ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ 9 ਤੋਂ ਲੈ ਕੇ 15 ਮਾਰਚ ਤਾਈਂ ਪੰਜਾਬ ਦੇ ਮੌਸਮ ਨੂੰ ਕਰਾਂਗੇ। ਤਾਬੜਤੋੜ ਮੀਂਹ ਤੇ ਗੜੇਮਾਰੀ ਦੇ ਅਲਰਟ ਜਾਰੀ ਹੋ ਚੁੱਕੇ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਚੱਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਪਹਿਲਾਂ ਤੁਸੀਂ ਮੌਸਮ ਵਿਭਾਗ ਦੀ ਰਿਪੋਰਟ ਦੇਖੋ, ਅੱਜ 9 ਤਰੀਕ ਹੈ। 9 ਤਰੀਕ ਮੌਸਮ ਬਿਲਕੁਲ ਸਾਫ਼ ਹੈ, 10 ਨੂੰ ਵੀ, 11 ਨੂੰ ਵੀ। ਬਾਕੀ 12 ਤੋਂ ਲੈ ਕੇ ਆਪਣੇ 15 16 ਤਰੀਕ ਦਾ ਇੱਕ ਸਿਸਟਮ ਆਊਗਾ ਹਲਕਾ, ਜੋ ਕਿ ਹਾਲੇ ਹਲਕੇ ਦਰਮਿਆਨੇ ਪੱਧਰ ਦਾ ਹੀ ਹੈ। ਪੰਜਾਬ ਵਿੱਚ ਇਸ ਤਰ੍ਹਾਂ ਥੋੜ੍ਹੀ ਆਪਣੇ ਮੀਂਹ ਦੀ ਕਾਰਵਾਈ ਜ਼ਰੂਰ ਦੇਖਣ ਨੂੰ ਮਿਲੂਗੀਆਂ, ਪਰ ਹਾਲੇ ਤਾਈਂ ਦੀ ਰਿਪੋਰਟਾਂ ਦੇ ਅਨੁਸਾਰ ਆਪਣੇ ਪੰਜਾਬ ਵਿੱਚ ਸੀਮਿਤ ਹੀ, ਕੁਛ ਮਾਝੇ ਦੁਆਬੇ ਦੇ ਇਲਾਕਿਆਂ ਵਿੱਚ ਹੀ, ਮਾਲਵੇ ਦੇ ਭਾਗਾਂ ਵਿੱਚ ਕਾਫੀ ਘੱਟ ਹੀ ਅਸਾਰ ਹਨ ਸਿਸਟਮ ਦੇ ਹਾਲੇ ਤਾਈਂ। ਆਉਣ ਵਾਲੇ ਦਿਨਾਂ 'ਚ ਰਿਪੋਰਟਾਂ ਬਦਲ ਵੀ ਸਕਦੀਆਂ ਹਨ, ਇਸ ਲਈ ਆਪਣੇ ਰੋਜ਼ ਵੀਡੀਓ ਦੇਖਣ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜ਼ਰੂਰੀ। ਫਿਰ ਆਪਣੇ 12 ਤੋਂ ਲੈ ਕੇ 15 16 ਤਰੀਕ ਤਾਈਂ ਇੱਕ ਸਿਸਟਮ ਆਊਗਾ, ਜਿਸ ਨਾਲ ਥੋੜ੍ਹੇ ਬਹੁਤੇ ਮੀਂਹ ਦੇ ਆਸਾਰ ਹਨ ਪੰਜਾਬ ਵਿੱਚ ਵੀ। ਹਾਲੇ ਦੀਆਂ ਰਿਪੋਰਟਾਂ ਦੇ ਅਨੁਸਾਰ ਆਪਣੇ ਮਾਝੇ ਦੁਆਬੇ ਵਿੱਚ ਥੋੜ੍ਹੇ ਮੀਂਹ ਜ਼ਿਆਦਾ ਆਸਾਰ ਹਨ ਦਰਮਿਆਨੇ ਪੱਧਰ ਤਾਈਂ, ਬਾਕੀ ਮਾਲਵੇ ਦੇ ਭਾਗ ਜ਼ਿਆਦਾਤਰ ਠੀਕ ਹੀ ਰਹਿਣਗੇ। ਬਾਕੀ ਗੱਲ ਕਰੀਏ ਹਵਾ ਦੀ, ਪਹਿਲੇ ਦਿਨਾਂ ਵਿੱਚ ਹਵਾ ਵੀ ਬਹੁਤ ਚੱਲ ਰਹੀ ਸੀਗੀ, ਜਿਸ ਨਾਲ ਕਣਕ ਕੁਣਕ ਕਾਫੀ ਡਿੱਗੀਆਂ, ਪਾਣੀ ਪੂਣੀ ਲਾਉਣ ਦੀ ਕਾਫੀ ਦਿੱਕਤ ਸੀ। ਸਾਡੀ ਆਪ ਦੀ ਕਣਕ ਵੀ ਡਿੱਗ ਗਈ ਥੋੜ੍ਹੀ ਜਿਹੀ, ਕਿਉਂਕਿ ਹਵਾ ਕਾਫੀ ਚੱਲ ਰਹੀ ਸੀ, ਪਰ ਕਣਕਾਂ ਵੀ ਹੁਣ ਦਿਨ ਕਿਉਂਕਿ ਤਕੜੇ ਵਧੀਆ ਲੱਗ ਰਹੇ ਹਨ, ਕਣਕਾਂ ਨੂੰ ਪਾਣੀ ਵੀ ਮੰਗ ਰਹੀਆਂ ਹਨ। ਅੱਜ ਆਪਣੇ ਕਾਫੀ ਘੱਟ ਹਵਾ ਚੱਲਣ ਦੇ ਆਸਾਰ ਹਨ, ਅੱਜ ਆਪਣੇ 5-6 ਕਿਲੋਮੀਟਰ ਹੀ ਸਪੀਡ ਹੈ ਹਵਾ ਦੀ। ਅੱਜ ਤੁਸੀਂ ਪਾਣੀ ਲਾ ਸਕਦੇ ਹੋ ਕਣਕ ਨੂੰ, ਅੱਜ ਪਾਣੀ ਲਾਉਣ ਦਾ ਸਹੀ ਦਿਨ ਹੈ। ਬਾਕੀ ਆਪਾਂ ਗੱਲ ਕਰੀਏ ਆਪਣੇ ਉੱਦਾਂ ਮੌਸਮ ਦੇਖੋ ਤੁਸੀਂ ਬਿਲਕੁਲ ਸਾਫ਼ ਹੈ। ਬਾਕੀ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਅੱਜ 9 ਤੋਂ ਲੈ ਕੇ ਆਪਣੇ 15 ਤਰੀਕ ਤਾਈਂ, ਆਪਣੇ 11 ਤਰੀਕ ਤਾਈਂ ਮੌਸਮ ਸਾਫ਼ ਹੀ ਦੇਖਣ ਨੂੰ ਮਿਲੂਗਾ ਲਗਭਗ ਜ਼ਿਆਦਾਤਰ। ਆਪਣੇ ਹਵਾ ਵੀ ਹੁਣ ਸੀਮਿਤ ਹੀ ਰਹੂਗੀ 11 12 ਤਰੀਕ ਤਾਈਂ, ਉਹ ਤੋਂ ਬਾਅਦ ਫਿਰ ਚੱਲੂਗੀ। ਬਾਕੀ ਟੈਂਪਰੇਚਰ ਦੀ ਵੀ ਗੱਲ ਕਰੀਏ ਇੱਕ ਵਾਰੀ, ਰਾਤ ਦੇ ਟੈਂਪਰੇਚਰ ਥੋੜ੍ਹੇ ਜਿਹੇ ਅਪ ਹੋ ਚੁੱਕੇ ਹਨ, ਹੁਣ 11 ਤੋਂ ਲੈ ਕੇ 12 13 ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲੂਗੀ ਆਉਣ ਵਾਲੇ ਦਿਨਾਂ 'ਚ। ਤੇ ਆਪਣੇ ਜਦੋਂ ਆਪਣੇ ਤੋਂ ਪਤਾ ਪੂਰਾ ਚੱਲਦਾ ਹੈ, ਉਸ ਤੋਂ ਬਾਅਦ ਟੈਂਪਰੇਚਰ ਰਾਤ ਦੇ ਹੋਰ ਵੱਧ ਜਾਂਦੇ ਨੇ। 16 ਆਪਣੇ 13 14 ਨੂੰ ਰਾਤ ਦਾ ਟੈਂਪਰੇਚਰ ਆਪਾਂ ਨੂੰ ਹੋਰ ਜ਼ਿਆਦਾ ਦੇਖਣ ਨੂੰ ਮਿਲੂਗਾ, ਆਪਾਂ 16 17 ਡਿਗਰੀ ਤੇ ਵੀ ਪਹੁੰਚ ਜਾਣਗੇ। ਪਰ ਪੱਖੇ ਚਲਾਉਣ ਦੀ ਨੌਬਤ ਵੀ ਆ ਜੂਗੀ, ਪਰ ਮੀਂਹ ਤੋਂ ਬਾਅਦ ਆਪਣਾ ਟੈਂਪਰੇਚਰ ਫੇਰ ਅੱਜ ਥੋੜ੍ਹੇ ਸਹੀ ਹੋ ਜੂਗੇ। ਦਿਨ ਦੇ ਟੈਂਪਰੇਚਰ ਦੀ ਗੱਲ ਕਰੀਏ, ਆਪਾਂ 29 ਤੋਂ ਲੈ ਕੇ 30 31 ਡਿਗਰੀ ਤੱਕ ਵੀ ਦੇਖਣ ਨੂੰ ਮਿਲ ਸਕਦੇ ਨੇ ਆਪਣੇ 13 14 ਨੂੰ ਵੀ। ਜ਼ਿਆਦਾ ਮੀਂਹ ਦੇ ਆਸਾਰ ਹਾਲੇ ਤਾਈਂ ਰਿਪੋਰਟਾਂ ਦੇ ਅਨੁਸਾਰ ਨਹੀਂ ਹਨ। ਕੁੱਲ ਮਿਲਾ ਕੇ ਗੱਲ ਕਰੀਏ, ਆਪਣੇ ਮੌਸਮ ਠੀਕ ਠਾਕ ਦੇਖਣ ਨੂੰ ਮਿਲੂਗਾ। 13 14 ਤਰੀਕ ਨੂੰ ਮੀਂਹ ਦੇ ਥੋੜ੍ਹੇ ਬਹੁਤੇ ਆਸਾਰ ਹਨ, ਉਹ ਤੁਹਾਨੂੰ ਆਉਣ ਵਾਲੇ ਜਿੱਦਾਂ ਦੱਸ ਮਾਰਾਂਗੇ, ਜਿੱਦਾਂ ਰਿਪੋਰਟਾਂ ਬਦਲਣਗੀਆਂ, ਮੀਂਹ ਦੇ ਆਸਾਰ ਜ਼ਿਆਦਾ ਹਨ ਜਾਂ ਘੱਟ ਹਨ। ਬਾਕੀ ਅੱਜ ਦੀ ਵਿੱਚ ਨਈ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ। ਧੰਨਵਾਦ।